ਸਤਿ ਸ਼੍ਰੀ ਅਕਾਲ ਜੀ, First Choice ਕਲੋਥ ਹਾਊਸ ਤੇ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਹੀ ਸਮੇਂ ਤੇ ਮਿਲ ਸਕੇ। ਪੇਮੈਂਟ ਦਾ ਮੋਡ ਆਨਲਾਈਨ ਹੈ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ ਸੈਂਡ ਕਰਨਾ ਹੈ। ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਲਓ ਜੀ, ਅੱਜ ਮੈਂ ਤੁਹਾਡੇ ਨਾਲ ਮਿਕਸ ਵੈਰਾਈਟੀ ਸੂਟ ਲੈ ਕੇ ਆਈ ਹਾਂ ਔਰ ਸਾਰੇ ਸੂਟ ਆ ਜਿਹੜੇ ਬਹੁਤ ਵੱਡੇ ਡਿਸਕਾਊਂਟ ਤੇ ਸੂਟ ਨੇ। ਲਓ ਜੀ, ਪਹਿਲਾ ਹੀ ਸੂਟ ਹੈਗਾ ਜਿਹੜਾ ਏਕੇ, ਸੌਰੀ, ਐਸਕੇ ਦੀ ਪ੍ਰੀਮੀਅਮ ਕਾਟਨ, ਬਹੁਤ ਸੋਹਣਾ ਸੂਟ ਹੈਗਾ, ਵਾਈਟ ਕਲਰ ਦੇ ਵਿੱਚ ਹੈਗਾ। ਆਹ ਲਓ। ਇਹ ਹੈਗਾ ਜੀ ਇਹਦਾ ਘੇਰਾ, ਬਹੁਤ ਖੂਬਸੂਰਤ ਸੂਟ। ਘੇਰਾ ਨਾਪ ਦਿੰਨੀ ਆ ਤੁਹਾਨੂੰ। ਲਓ ਜੀ, ਘੇਰਾ ਇਹਦਾ ਹੈਗਾ 21.5 ਘੇਰੇ ਦਾ ਸੂਟ ਹੈ ਇਹ। ਤੇ ਚੌਕ ਵੀ ਲੈਂਥ ਨਾਪ ਦੇਣੀ ਚੌਕ ਦੀ, 8.75 ਚੌਕ ਹੈਗੇ ਆ। ਤੇ ਵੈਸੇ ਇਹਦੀ ਲੋੜ ਨਹੀਂ ਹੈ ਲਾਈਨਿੰਗ ਦੀ, ਪਰ ਵਾਈਟ ਕਰਕੇ ਟਰਾਂਸਪੇਰੈਂਟ ਹੋ ਜਾਂਦਾ, ਤਾਂ ਤੁਸੀਂ ਅੰਡਰ ਸ਼ਰਟ ਵਗੈਰਾ ਵੀ ਪਾ ਸਕਦੇ ਹੋ ਜਾਂ ਫਰੰਟ ਬੈਕ ਇਹਦੇ ਲਾਈਨਿੰਗ ਲਵਾ ਲਿਓ ਤੇ ਬਾਜੂ ਤੇ ਲੋੜ ਨਹੀਂ ਹੈਗੀ, ਠੀਕ ਹੈ ਜੀ। ਤੇ ਬੈਕ ਸਾਈਡ ਤੁਹਾਨੂੰ ਇਹਦਾ ਕੱਟ ਵਰਕ ਮਿਲੂਗਾ, ਇਹ ਆਹ ਵਾਲਾ ਬੈਕ ਸਾਈਡ ਵੀ ਚੌਕਾਂ ਤੇ ਔਰ ਘੇਰੇ ਤੇ ਤੁਹਾਨੂੰ ਇਦਾਂ ਕੱਟ ਵਰਕ ਮਿਲੂਗਾ। ਐਸਕੇ ਦੀ ਕਾਟਨ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਖੂਬਸੂਰਤ ਕਾਟਨ ਹੈ, ਠੀਕ ਹੈ ਜੀ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ, ਕੱਟ ਵਰਕ ਹੋਇਆ ਔਰ ਨਾਲ ਇਹਦੇ ਇੱਕ ਇੱਕ ਫਲਾਵਰ ਪਿਆ ਹੋਇਆ। ਤੇ ਇਹ ਸੂਟ ਹੈ ਜਿਹੜਾ, ਇਹ ਤੁਹਾਨੂੰ ਮਿਲੂਗਾ ਲਓ 1250 ਦੇ ਵਿੱਚ। ਬਹੁਤ ਸੋਹਣੀ ਕਾਟਨ ਦਾ ਸੂਟ ਮਿਲੂਗਾ, ਬਹੁਤ ਜ਼ਿਆਦਾ ਸੋਹਣੀ। ਤੇ ਇਹਦੇ ਨਾਲ ਇੱਕ ਦੁਪੱਟਾ ਵੀ ਹੈਗਾ ਟਾਈ ਐਂਡ ਡਾਈ ਦਾ ਕੋਟੇ ਦਾ। ਅਗਰ ਤੁਸੀਂ ਲੈਣਾ ਚਾਹੁੰਦੇ ਹੋ, ਦੁਪੱਟਾ ਲੈ ਸਕਦੇ ਹੋ, 500 ਦਾ ਦੁਪੱਟਾ। ਜੇ ਤੁਸੀਂ ਨਹੀਂ ਲੈਣਾ ਤਾਂ 1250 ਦਾ ਸੂਟ ਹੈ। ਆ ਲਓ, ਇਹ ਇਹਦੇ ਨਾਲ ਕੋਟੇ ਦਾ ਦੁਪੱਟਾ ਟਾਈ ਐਂਡ ਡਾਈ ਦੇ ਵਿੱਚ, ਪੂਰਾ 2.5 ਮੀਟਰ ਦਾ ਦੁਪੱਟਾ ਹੋਊਗਾ, ਐਨ ਪੂਰਾ ਸੌਫਟ, ਠੀਕ ਹੈ। ਦੁਪੱਟਾ ਲੈਣਾ ਲੈ ਸਕਦੇ ਹੋ, ਛੱਡਣਾ ਛੱਡ ਸਕਦੇ ਹੋ। ਅਗਲਾ ਹੈਗਾ ਆਹ ਵਾਲਾ ਸੂਟ ਹੈ। ਇਹ ਖਾਦੀ ਕਾਟਨ ਦੇ ਵਿੱਚ ਸੂਟ ਹੈ। ਸੂਟ ਕਾਫੀ ਪਿਆਰਾ ਹੈਗਾ, ਗਰਲਿਸ਼ ਜਿਹੀ ਲੁੱਕ ਦਾ ਸੂਟ ਹੈ। ਆਹ ਲਓ। ਲਓ ਜੀ, ਇਹ ਇਹਦਾ ਨੈਕ ਹੈ, ਡਿਜ਼ਾਈਨਰ ਜਿਹਾ ਸੂਟ ਬਣਿਆ ਹੋਇਆ ਤੇ ਇਹ ਇਸ ਤਰ੍ਹਾਂ ਦੀ ਇਹਦੀ ਪ੍ਰਿੰਟਿੰਗ ਹੈਗੀ ਆ। ਖਾਦੀ ਕਾਟਨ ਦੇ ਵਿੱਚ ਸੂਟ ਹੈ। ਇਹ ਸਲਵਾਰ ਹੈ ਇਹਦੀ, ਇਹ ਵੀ ਖਾਦੀ ਕਾਟਨ ਦੇ ਵਿੱਚ ਹੈ। ਇਹ ਬਿਨਾਂ ਲਾਈਨਿੰਗ ਤੋਂ ਬਣ ਜਾਣਗੇ ਜੀ, ਇਹਦੇ ਨੀਚੇ ਵੀ ਲਾਈਨਿੰਗ ਦੀ ਲੋੜ ਨਹੀਂ ਆ। ਆਹ ਦੇਖ ਲਓ ਤੁਸੀਂ, ਬਿਲਕੁਲ ਵੀ ਟਰਾਂਸਪੇਰੈਂਸੀ ਨਹੀਂ ਹੈਗੀ। ਤੇ ਸ਼ਰਟ ਵੀ ਇਦਾਂ ਹੀ ਬਣ ਜੂਗੀ ਤੇ ਨਾਲ ਇਹ ਵਾਲਾ ਤੁਹਾਨੂੰ ਦੁਪੱਟਾ ਮਿਲੂਗਾ, ਖਾਦੀ ਕਾਟਨ ਦੇ ਵਿੱਚ ਹੀ ਦੁਪੱਟਾ ਮਿਲੂਗਾ। ਬੜਾ ਸੋਹਣਾ ਸੌਫਟ ਜਿਹਾ ਦੁਪੱਟਾ। ਇਹ ਗਰਲਿਸ਼ ਲੁੱਕ ਦਾ ਸੂਟ ਹੈ ਜੀ, ਬਲੌਕ ਪੇਂਟਿੰਗ ਦਾ ਦੁਪੱਟਾ ਹੈਗਾ। ਲਓ, 2.25 ਮੀਟਰ ਆਰਾਮ ਨਾਲ, 2.25 ਪਲੱਸ ਹੋਊਗਾ ਦੁਪੱਟਾ। 850 ਦੇ ਵਿੱਚ ਮਿਲ ਜੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਅਗਲਾ ਦੇਖੋ, ਜਾਰਜਟ ਦੇ ਵਿੱਚ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਦੇਖੋ ਤੁਸੀਂ, ਬਹੁਤ ਖੂਬਸੂਰਤ ਸੂਟ।
ਜਾਰਜਟ ਬਹੁਤ ਵਧੀਆ ਲੱਗੀ ਹੋਈ ਹੈ, ਬਹੁਤ ਪਿਆਰੀ ਜਾਰਜਟ ਹੈ, ਕਲਰ ਵੀ ਬਹੁਤ ਸੋਹਣਾ ਹੈ, ਗ੍ਰੀਨ ਕਲਰ। ਆਹ ਲਓ, ਘੇਰਾ ਦੇਖੋ ਤੁਸੀਂ ਇਹਦਾ। ਇਹ ਪ੍ਰੈਸ ਮਾਰਨ ਵਾਲੀ ਹੈ ਹਜੇ ਇਹ ਸੂਟ ਤੇ, ਤਾਂ ਕਰਕੇ ਇਕੱਠਾ ਜਿਹਾ ਹੋ ਜਾਂਦਾ ਇਹ, ਅਦਰਵਾਈਜ਼ ਬਹੁਤ ਸੋਹਣਾ। ਦੇਖੋ ਤੁਸੀਂ ਆਪ ਹੀ ਦੇਖ ਲਓ ਕਿੰਨਾ ਸੋਹਣਾ ਵਰਕ ਹੋਇਆ ਹੋਇਆ ਇਹਦੇ ਤੇ, ਬਹੁਤ ਖੂਬਸੂਰਤ ਲੱਗਦਾ ਇਹ ਸੂਟ। ਲਓ, ਘੇਰਾ ਨਾਪ ਦਿੰਨੇ ਆਪਾਂ ਇਹਦਾ। ਲਓ, 25 ਘੇਰੇ ਦਾ ਸੂਟ ਹੈ ਜੀ। ਅਗਰ ਤੁਸੀਂ 25 ਤੋਂ ਘੱਟ ਰੱਖਣਾ ਚਾਹੁੰਦੇ ਹੋ ਘੇਰਾ, ਤਾਂ ਤੁਸੀਂ 21 ਤੱਕ, 21.5 ਤੱਕ ਵੀ ਰੱਖ ਸਕਦੇ ਹੋ ਘੇਰਾ, ਕਿਉਂਕਿ ਕੱਟ ਵਰਕ ਹੈ ਜਿਹੜਾ ਉਹ ਬਾਹਰ ਨੂੰ ਹੋਇਆ ਹੋਇਆ ਨੀਚੇ ਘੇਰੇ ਦਾ। ਇੰਨਾ ਕੁ ਸੋਹਣਾ ਲੱਗਦਾ ਨਾ ਜੀ ਇਹ ਸੂਟ, ਬਹੁਤ ਜ਼ਿਆਦਾ ਪਿਆਰਾ ਸੂਟ ਹੈ ਇਹ। ਤੇ ਬਾਜੂ ਦੇਖ ਲਓ ਇਹਦੀ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ। ਇਹ ਵਾਲਾ ਸੂਟ ਤੁਹਾਨੂੰ ਘੱਟੋ ਘੱਟ 1450 ਦੇ ਵਿੱਚ ਮਿਲੂਗਾ ਫ੍ਰੀ ਸ਼ਿਪਿੰਗ ਨਾਲ, ਔਰ ਜਾਰਜਟ ਬਹੁਤ ਵਧੀਆ ਆਊਗੀ। ਇਹਦਾ ਵਰਕ ਵੀ ਬਹੁਤ ਪਿਆਰਾ ਹੋਇਆ ਹੋਇਆ। ਤੇ ਅਗਲਾ ਸੂਟ ਫੇਰ ਤੁਹਾਨੂੰ ਮੈਂ ਇੱਕ ਗ੍ਰੀਨ ਕਲਰ ਦੇ ਵਿੱਚ ਹੀ ਦਿਖਾਉਂਗੀ। ਆਹ ਲਓ, ਇਹ ਇਹਦਾ ਨੈਕ ਰਹੂਗਾ। ਲਓ ਜੀ, ਨੈਕ ਤੇ ਵਰਕ ਹੋਇਆ ਹੋਇਆ ਬਹੁਤ ਪਿਆਰਾ ਜਿਹਾ। ਤੇ ਇਹ ਹੈਗਾ ਜੀ ਇਹਦਾ ਸਾਰੇ ਫਰੰਟ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਬੂਟੀ ਮਿਲੂਗੀ। ਠੀਕ ਹੈ ਜੀ, ਲੈਂਥ ਵੀ ਕਾਫੀ ਹੈਗੀ ਹੈ ਇਹਦੀ, ਬੂਟੀ ਵਾਲਿਆਂ ਚ ਵਾਸਤੇ ਬਾਹਲਾ ਚੱਕਰ ਨਹੀਂ ਹੁੰਦਾ ਲੈਂਥ ਦਾ। ਤੇ ਇਹ ਹੈਗੀ ਇਹਦੀ ਬਾਜੂ। ਆਹ ਲਓ, ਬਹੁਤ ਹੀ ਪਿਆਰਾ ਜਿਹਾ ਸੂਟ। ਇਹ 1300 ਦੇ ਵਿੱਚ ਮਿਲ ਜੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਕਲਰ ਤੇ ਪ੍ਰਿੰਟ ਔਰ ਸਟੱਫ ਬਹੁਤ ਸੋਹਣੇ ਨੇ ਤੇ ਵਰਕ ਤਾਂ ਤੁਸੀਂ ਦੇਖ ਹੀ ਲਿਆ, ਵਰਕ ਦੇ ਵਿੱਚ ਕੋਈ ਕਮੀ ਨਹੀਂ ਹੈਗੀ। ਪ੍ਰੈਸ ਹੋ ਕੇ ਐਨ ਵਧੀਆ ਬਣ ਕੇ ਆਊਗਾ ਤੁਹਾਡੇ ਕੋਲ ਇਹ। ਤੇ ਅਗਲਾ ਸੂਟ ਇਹ ਵਾਲਾ, ਥੋੜਾ ਜਿਹਾ ਸਿੰਥੈਟਿਕ ਟੱਚ ਹੈਗਾ ਇਹਦੇ ਵਿੱਚ, ਪਰ ਅਦਰਵਾਈਜ਼ ਸੋਹਣਾ ਸੂਟ ਹੈ। ਆ ਲਓ, ਜਿਨ੍ਹਾਂ ਨੇ ਥੋੜਾ ਜਿਹਾ ਪਾਰਟੀ ਵੀਅਰ ਜਿਹਾ ਚਾਹੀਦਾ ਹੁੰਦਾ, ਪਰ ਉਹਨਾਂ ਨੂੰ ਥੋੜਾ ਜਿਹਾ ਘੱਟ ਰੇਂਜ ਦਾ ਸੂਟ ਚਾਹੀਦਾ, ਤਾਂ ਉਹ ਇਹ ਬਾਈ ਕਰ ਸਕਦੇ ਨੇ। 875 ਦੇ ਵਿੱਚ ਆ ਜਾਊਗਾ ਸੂਟ। ਮੈਂ ਇੱਕ ਵਾਰੀ ਚੰਗੀ ਤਰ੍ਹਾਂ ਖੋਲ ਕੇ ਜੀ ਦਿਖਾ ਦਿੰਦੀ ਹਾਂ ਤੁਹਾਨੂੰ। ਆ ਲਓ, ਕਲਰ ਦੇਖ ਲਓ ਤੁਸੀਂ ਇਹਦਾ। ਠੀਕ ਹੈ ਜੀ, ਇਹ ਸੂਟ ਤੁਹਾਨੂੰ 875 ਦੇ ਵਿੱਚ ਮਿਲ ਜੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਅਗਲਾ ਦੇਖੋ, ਇਹ ਵਾਲਾ ਸੂਟ ਹੈ। ਆ ਲਓ ਜੀ, ਇਹ ਗਲੇਸ ਕਾਟਨ ਦੇ ਵਿੱਚ ਹੈ। ਆ ਲਓ, ਬਹੁਤ ਸੋਹਣਾ ਸੂਟ ਹੈ, ਵਰਕ ਹੋਇਆ ਹੋਇਆ ਇਹਦੇ ਤੇ। ਘੇਰਾ ਦੇਖ ਲਓ, ਘੇਰਾ ਤਾਂ ਬਹੁਤ ਹੈ, 27 28 ਹੋਣਾ ਘੇਰਾ ਤਾਂ ਮੈਨੂੰ ਲੱਗਦਾ। ਲੈਂਥ ਮੈਂ ਨਾਪ ਦਿੰਦੀ ਹਾਂ ਤੁਹਾਨੂੰ ਇਹਦੀ। ਇੱਕ ਸਾਈਡ ਤੇ ਪੈਨਲ ਬਣਿਆ ਹੋਇਆ ਇਹਦਾ। ਲਓ ਜੀ, 40.5, 41 ਤੱਕ, 41.5 ਤੱਕ ਲਿਜਾ ਸਕਦੇ ਹੋ ਇਹਨੂੰ ਤੁਸੀਂ। ਆਹ ਲਓ, ਦੁਬਾਰਾ ਦੇਖ ਲਿਓ, ਨੇਵੀ ਬਲੂ ਕਲਰ ਹੈ ਤੇ ਵਰਕ ਦੇਖ ਸਕਦੇ ਹੋ, ਸਿੰਗਲ ਕਲਰ ਦਾ ਵਰਕ ਹੋਇਆ ਹੋਇਆ ਇਹਦੇ ਤੇ। ਔਰ ਇਹ ਵਾਲੀ ਇਹਦੇ ਨਾਲ ਬਾਜੂ ਹੈ। ਠੀਕ ਹੈ ਜੀ, ਲਓ, 1000 ਦੇ ਵਿੱਚ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ।
ਆਹ ਲਓ ਜੀ, ਅਗਲਾ ਦੇਖੋ। ਇਹ ਹੈਂਡ ਵਰਕ ਦਾ ਸੂਟ ਹੈ। ਜਿਹੜੀਆਂ ਭੈਣਾਂ ਕਹਿ ਦਿੰਦੀਆਂ ਨੇ ਕਿ ਅਸੀਂ ਪਸ਼ਮੀਨਾ ਨਹੀਂ ਪਾ ਸਕਦੀਆਂ ਤੇ ਸਾਨੂੰ ਸਕਿਨ ਨੂੰ ਸੂਟ ਨਹੀਂ ਕਰਦਾ, ਉਹਨਾਂ ਲਈ ਇਹ ਮੋਟੀ ਕਾਟਨ ਹੈ। ਆਹ ਲਓ, ਮੋਟੀ ਕਾਟਨ ਦਾ ਸੂਟ ਹੈ ਜੀ ਇਹ। ਅੱਗੇ ਪਿੱਛੇ ਇਹਦੇ ਲਾਈਨਿੰਗ ਲਵਾ ਲਿਓ ਤਾਂ ਇਹਨੇ ਸਰਦੀ 'ਚ ਵੀ ਬਹੁਤ ਸੋਹਣਾ ਪੈਣਾ ਹੈ। ਇੱਕ ਮਿੰਟ। ਜਿਹੜੇ ਬਹੁਤ ਹੀ ਖੂਬਸੂਰਤ ਸੂਟ ਹੈ ਉਹਨਾਂ ਵਾਸਤੇ, ਜਿਹੜੇ ਪਸ਼ਮੀਨਾ ਲਾਈਕ ਨਹੀਂ ਕਰਦੇ, ਇਹਦੇ ਤੁਸੀਂ ਅੱਗੇ ਪਿੱਛੇ ਲਾਈਨਿੰਗ ਲਵਾ ਲਓ, ਐਨ ਸਰਦੀ ਦੇ ਵਿੱਚ ਪੂਰਾ ਗੱਡਵਾਂ ਸੂਟ ਪਊਗਾ। ਹੈਂਡ ਵਰਕ ਦਾ ਸੂਟ ਹੈ ਜੀ ਸਾਰਾ, ਜਿੰਨਾ ਵੀ ਤੁਹਾਨੂੰ ਦਿਖ ਰਿਹਾ ਨੀਡਲ ਵਰਕ ਦਾ ਸੂਟ ਹੈਗਾ ਇਹ। ਮੋਤੀ ਲੱਗੇ ਹੋਏ ਨੇ ਇਹਦੇ ਤੇ, ਬਹੁਤ ਖੂਬਸੂਰਤ ਸੂਟ ਹੈ ਇਹ। ਸਾਰੇ ਤੇ ਅੱਗੇ ਫਰੰਟ ਤੇ ਬੂਟੀ ਪਈ ਹੋਈ ਹੈ। ਆਹ ਲਓ। ਠੀਕ ਹੈ ਜੀ, ਨੀਚੇ ਤੱਕ ਆ ਸੂਟ। ਤੇ ਬਾਜੂ ਦਿਖਾ ਦੇਣੀ ਹੈ ਤੁਹਾਨੂੰ ਇਹਦੀ। ਆਹ ਲਓ, ਹੈਵੀ ਬਾਜੂ ਬਣੀ ਹੋਈ ਹੈ ਇਹਦੀ, ਪੂਰੇ ਤੇ ਮੋਤੀ ਵਰਕ ਹੋਇਆ ਹੋਇਆ, ਸਾਰਾ ਕੰਮ ਹੱਥ ਦਾ ਹੈ ਜੀ ਇਹਦਾ। ਠੀਕ ਹੈ ਜੀ। ਤਾਂ ਇਹ ਸੂਟ ਜਿਹੜਾ ਹੈਗਾ, ਇਹ ਤੁਹਾਨੂੰ ਬਹੁਤ ਹੀ ਸਸਤਾ ਮਿਲ ਰਿਹਾ ਅੱਜ, ਕਿਉਂਕਿ ਇਹ ਡਿਸਕਾਊਂਟ ਦੇ ਸੂਟ ਨੇ। ਇਹ ਤੁਹਾਨੂੰ ਅੱਜ ਮਿਲ ਰਿਹਾ 1850 ਦੇ ਵਿੱਚ, ਇੰਨਾ ਸਾਰਾ ਹੈਂਡ ਵਰਕ। ਅਗਲਾ ਦੇਖੋ, ਇਹ ਕੌਡੀਆਂ ਦੇ ਭਾਅ ਵਾਲੇ ਸੂਟ ਨੇ ਜੀ। ਠੀਕ ਹੈ, ਇਹ ਵੀ ਐਸਕੇ ਦੀ ਕਾਟਨ ਹੈ, ਪ੍ਰੀਮੀਅਮ ਕਾਟਨ, ਬਹੁਤ ਖੂਬਸੂਰਤ। ਸਾਈਡ ਤੇ ਤੁਹਾਨੂੰ ਬਕਾਇਦਾ ਸਟੈਂਪ ਮਿਲੂਗੀ ਜੀ, ਐਸਕੇ ਦੀ ਪ੍ਰੀਮੀਅਮ ਕਾਟਨ। ਠੀਕ ਹੈ, ਇੱਥੋਂ ਉੱਪਰੋਂ ਨੈਕ ਨਿਕਲੂਗਾ ਇਹਦਾ। ਸਾਰਾ ਆਰੀ ਵਰਕ ਦਾ ਕੰਮ ਹੋਇਆ। ਬਲੂ ਬਲੂ ਜਿਹੜਾ ਦਿਖ ਰਿਹਾ, ਇਹ ਸਾਰਾ ਉਤਰ ਜਾਣਾ ਵਾਸ਼ ਕਰੇ ਤੋਂ, ਕਿਉਂਕਿ ਇਹ ਨਿਸ਼ਾਨ ਲੱਗੇ ਹੋਏ ਨੇ। ਤੇ ਆਹ ਨੈਕ ਹੈ, ਸੌਰੀ, ਇੱਥੋਂ ਨੈਕ ਨਿਕਲਣਾ ਆਹ ਵਾਲਾ, ਮੈਂ ਤੁਹਾਨੂੰ ਉਲਟਾ ਦਿਖਾਤਾ। ਆਹ ਲਓ ਜੀ, ਇੱਥੋਂ ਨਿਕਲਣਾ ਜੀ ਇਹਦਾ ਨੈਕ ਉੱਪਰੋਂ। ਠੀਕ ਹੈ, ਲਓ, ਇਸ ਤਰ੍ਹਾਂ ਦਾ ਸੂਟ ਹੈ ਇਹ, ਸਿੱਧਾ ਸਿੱਧਾ ਵਰਕ ਨੀਚੇ। ਤੇ ਉਸ ਤੋਂ ਬਾਅਦ ਇਹ ਆਰੀ ਵਰਕ ਦਾ ਸੂਟ ਹੈ ਸਾਰਾ। ਫਿਰ ਇਹਦੇ ਬਾਜੂ ਤੇ ਵਰਕ ਹੋਇਆ ਵਾ, ਇੰਨਾ ਸਾਰਾ ਵਰਕ ਇਹਦੇ ਬਾਜੂ ਤੇ ਹੋਇਆ ਵਾ। ਪਰ ਇਹ ਬਸ ਅਸੀਂ ਉਹੀ ਗੱਲ ਆ ਕਿ ਸਟਾਕ ਕਲੀਅਰ ਕਰਨਾ, ਇਸ ਕਰਕੇ ਅਸੀਂ ਇਹਨਾਂ ਨੂੰ ਜਮੇ ਕੌਡੀਆਂ ਦੇ ਭਾਅ ਦੇ ਰਹੇ ਹਾਂ। ਐਸਕੇ ਦੀ ਕਾਟਨ ਹੀ ਪਹਿਲਾਂ ਬਹੁਤ ਮਹਿੰਗੀ ਹੈਗੀ ਹੈ, ਤੁਹਾਨੂੰ ਇਹ 1250 ਦੇ ਵਿੱਚ ਮਿਲ ਰਿਹਾ ਅੱਜ ਸੂਟ, ਫ੍ਰੀ ਸ਼ਿਪਿੰਗ ਨਾਲ ਤੁਹਾਡੇ ਕੋਲੇ ਆ ਜਾਊਗਾ। ਆਹ ਲਓ, ਨੈਕਸਟ ਦੇਖੋ, ਅਗਲਾ ਸੂਟ ਫੇਰ ਤੁਹਾਨੂੰ ਹੈਂਡ ਵਰਕ ਦਾ ਮਿਲ ਰਿਹਾ। ਆਹ ਲਓ। ਕਿੱਥੇ ਗਿਆ? ਇਹ ਤਾਂ ਬਾਜੂ ਹੈ। ਆਹ ਲਓ ਜੀ, ਇਹ ਇਹਦਾ ਨੈਕ ਤੇ ਵਰਕ ਹੋਇਆ ਹੋਇਆ। ਮੋਟੀ ਕਾਟਨ ਹੈ ਵੀ, ਮਤਲਬ ਇਹ ਨਹੀਂ ਹੈ ਕਿ ਉਹ ਜਮੀ ਕਾਟਨ ਜਿਹੀ ਨਹੀਂ ਹੈਗੀ। ਇਹਦੇ ਅੱਗੇ ਪਿੱਛੇ ਲਾਈਨਿੰਗ ਲੱਗ ਕੇ ਪੂਰੀ ਸਰਦੀ 'ਚ ਵੀ ਸੂਟ ਪੈਣ ਵਾਲਾ ਹੈਗਾ ਇਹ। ਤੇ ਸਾਰੇ ਤੇ ਹੈਂਡ ਵਰਕ ਹੋਇਆ ਹੋਇਆ, ਜਿੰਨਾ ਵੀ ਵਰਕ ਦਿਖ ਰਿਹਾ ਤੁਹਾਨੂੰ, ਇਹ ਸਾਰਾ ਹੈਂਡ ਦਾ ਵਰਕ ਹੋਇਆ ਹੋਇਆ। ਠੀਕ ਹੈ ਜੀ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ।
ਤੇ ਨਾਲ ਦੀ ਤੁਹਾਨੂੰ ਮਿਲੂਗੀ ਇਹਦੇ ਸਲਵਾਰ ਬਣਾ ਲਓ ਆਹ, ਚਾਹੇ ਇਹਨੂੰ ਬਾਜੂ ਬਣਾ ਲਓ, ਜਿਹਨੂੰ ਮਰਜ਼ੀ ਬਾਜੂ ਬਣਾ ਲਓ, ਜਿਹਨੂੰ ਮਰਜ਼ੀ ਸਲਵਾਰ ਬਣਾ ਲਓ। ਬੜਾ ਸੋਹਣਾ ਸੂਟ ਹੈ। ਠੀਕ ਹੈ ਜੀ, ਸਾਰਾ ਹੈਂਡ ਵਰਕ ਦਾ ਸੂਟ ਹੈ, 1750 ਦੇ ਵਿੱਚ ਆ ਜਾਊਗਾ ਫ੍ਰੀ ਸ਼ਿਪਿੰਗ ਦੇ ਨਾਲ। ਲਓ ਜੀ, ਅਗਲਾ ਜਾਰਜਟ ਦਾ ਸੂਟ ਹੈ, ਵਾਈਨ ਸੂਟ ਹੈ, ਵਰਕ ਵਾਲਾ ਸੂਟ ਹੈ, ਬਹੁਤ ਸੋਹਣਾ ਜਿਹਾ ਸੂਟ ਹੈ। ਆਹ ਲਓ, ਸਾਰੇ ਫਰੰਟ ਤੇ ਬੂਟੀ, ਜਿੰਨਾ ਫਰੰਟ ਦਿਖ ਰਿਹਾ ਸਾਰੇ ਤੇ ਬੂਟੀ, ਬਹੁਤ ਪਿਆਰਾ ਸੂਟ। ਠੀਕ ਹੈ, ਤੇ ਅੱਗੇ ਹੈ ਜੀ ਇਹਦਾ ਇਹ ਵਾਲਾ ਕੰਮ, ਇਹ ਤੁਹਾਨੂੰ ਮਿਲੂਗੀ ਇਹਦੀ ਬਾਜੂ। ਠੀਕ ਹੈ ਜੀ, 1200 ਦੇ ਵਿੱਚ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ, ਬਹੁਤ ਪਿਆਰਾ ਸੂਟ ਹੈ। ਲਓ ਜੀ, ਅਗਲਾ ਦੇਖੋ, ਇਹ ਵੀ ਜਾਰਜਟ ਦਾ ਸੂਟ ਹੈ, ਕਲਰ ਬਹੁਤ ਸੋਹਣਾ ਹੈ। ਇਹ ਇਹਦਾ ਘੇਰਾ ਹੈ, ਆ ਲਓ, ਇਹ ਘੇਰੇ ਦਾ ਵਰਕ ਹੈ। ਠੀਕ ਹੈ, ਘੇਰਾ ਨਾਪ ਦਿੰਦੇ ਹਾਂ। ਤੇ ਇਹ ਘੇਰੇ ਦਾ ਸੂਟ ਹੈ ਜੀ। ਇਹ ਪ੍ਰੈਸ ਕਰਨ ਵਾਲੇ ਨੇ ਜੀ, ਇਹ ਜਦੋਂ ਪ੍ਰੈਸ ਹੁੰਦੇ ਨੇ ਫਿਰ ਬੈਠ ਜੇ ਜਾਂਦਾ ਵਰਕ ਜਦੋਂ, ਇਹ ਬਹੁਤ ਸੋਹਣੇ ਲੱਗਦੇ ਨੇ ਫਿਰ। ਹੁਣ ਇਹ 'ਚ ਵੱਟ ਪਏ ਹੋਏ ਨੇ। ਇਹ ਹੈਗੀ ਹੈ ਇਹਦੀ ਬਾਜੂ। ਠੀਕ ਹੈ ਜੀ, ਲਓ, 1100 ਦਾ ਸੂਟ ਹੈ, ਫ੍ਰੀ ਸ਼ਿਪਿੰਗ ਨਾਲ ਆ ਜਾਊਗਾ। ਲਓ ਜੀ, ਇਹ ਵੀ ਐਸਕੇ ਦੀ ਕਾਟਨ ਹੈ। ਲਓ, ਲੈਂਥ ਬਹੁਤ ਹੋਊਗੀ ਇਹਦੀ, 42 43 ਹੋਣੀ ਹੈ। ਇਹ ਇਹਦੇ ਪੈਨਲ ਬਣੇ ਹੋਏ ਨੇ ਤੇ ਇਹ ਹੈਗੀ ਹੈ ਇਹਦੀ ਬਾਜੂ, ਇਹ ਸੌਰੀ ਇਹ ਸਲਵਾਰ ਹੈ, ਮੈਂ ਬਾਜੂ ਦਿਖਾਉਣੀ ਹੈ ਤੁਹਾਨੂੰ ਇਹਦੀ। ਆ ਲਓ, ਇਹ ਹੈਗੀ ਇਹਦੀ ਬਾਜੂ, ਇਹ ਤੇ ਔਰਗੈਂਜ਼ਾ ਲੱਗ ਕੇ ਵਰਕ ਹੋਇਆ ਹੋਇਆ ਔਰ ਨੀਚੇ ਫੇਰ ਵਰਕ ਮਿਲੂਗਾ ਤੁਹਾਨੂੰ। ਇਹ ਸੂਟ 1450 ਦੇ ਵਿੱਚ ਮਿਲ ਜੂਗਾ। ਐਸਕੇ ਦੀ ਕਾਟਨ ਦਾ ਸੂਟ ਹੈ, ਬਹੁਤ ਪਿਆਰਾ ਸੂਟ ਹੈ। ਜੋ ਤੁਸੀਂ ਇਹਨਾਂ ਨੂੰ ਲਾਈਨਿੰਗ ਲਾ ਕੇ ਬਣਾ ਲੈਂਦੇ ਹੋ ਨਾ ਜੀ, ਚਾਹੇ ਇਹਨਾਂ ਨੂੰ ਸਰਦੀਆਂ 'ਚ ਵੀ ਪਾਈ ਜਾਓ, ਕਿਉਂਕਿ ਕਲਰ ਵੀ ਇਸ ਤਰ੍ਹਾਂ ਦੇ ਨੇ ਇਹਨਾਂ ਦੇ, ਬਲੈਕ ਕਲਰ। ਲਓ ਜੀ, ਇੱਕ ਨਾ ਸੂਟ ਇਹ ਵਾਲਾ ਹੈ, ਬਹੁਤ ਭੈਣਾਂ ਨੇ ਮੰਗਿਆ ਸੀ, ਆਪਣੇ ਕੋਲ ਇੱਕੋ ਹੀ ਸੂਟ ਹੈ ਹੁਣ, ਇੱਕ ਪੀਸ ਮਿਲਿਆ ਆਪਾਂ ਨੂੰ। ਚਾਹੇ ਤਾਂ ਕੱਲੀ ਸ਼ਰਟ ਲੈ ਲਓ ਤੁਸੀਂ, ਆਹ ਲਓ, ਕੱਲੀ ਸ਼ਰਟ ਵੀ ਲੈ ਸਕਦੇ ਹੋ। ਜੇ ਕੱਲੀ ਸ਼ਰਟ ਲੈਣੀ, ਗਲਾਸ ਸਿਲਕ ਦਾ ਸੂਟ ਹੈ, ਕੱਲੀ ਸ਼ਰਟ ਮਿਲੂਗੀ ਤੁਹਾਨੂੰ 1150 ਦੇ ਵਿੱਚ। ਅਗਰ ਤੁਸੀਂ ਇਹ ਕਰੇਪ ਦੀ ਸਲਵਾਰ ਨਾਲ ਲਾਉਣੀ ਹੈਗੀ ਹੈ ਤਾਂ ਫਿਰ ਤੁਹਾਨੂੰ ਮਿਲੂਗਾ ਜੀ 1895 ਦੇ ਵਿੱਚ। ਇਹ ਤੁਹਾਡੀ ਮਰਜ਼ੀ ਹੈ ਤੁਸੀਂ ਇਹਨੂੰ ਕਿਸ ਤਰ੍ਹਾਂ ਲੈਣਾ ਹੈਗਾ। ਕੱਲੀ ਸ਼ਰਟ ਵੀ ਲੈ ਸਕਦੇ ਹੋ, ਬਲੈਕ ਸਲਵਾਰ ਕਈ ਵਾਰੀ ਤੁਹਾਡੇ ਕੋਲ ਹੁੰਦੀ ਹੈ, ਜੇ ਬਲੈਕ ਸਲਵਾਰ ਚਾਹੀਦੀ ਹੈ ਅਸੀਂ ਬਲੈਕ ਲਾ ਕੇ ਦੇ ਦਾਂਗੇ, ਫਿਰ 1895 ਦੇ ਵਿੱਚ ਪਊਗਾ। ਕੱਲੀ ਸ਼ਰਟ ਲਾਉਂਗੇ ਤਾਂ ਇਹ ਤੁਹਾਨੂੰ ਪਊਗਾ 1150 ਦੇ ਵਿੱਚ, ਠੀਕ ਹੈ ਜੀ। ਇੱਕ ਮੈਂ ਤੁਹਾਨੂੰ ਹੋਰ ਦਿਖਾਉਣਾ ਹੈ। ਲਓ ਜੀ, ਇਹ ਵਾਲੇ ਸੂਟ ਕਾਫੀ ਡਿਮਾਂਡ 'ਚ ਰਹੇ ਸੀਗੇ। ਹੁਣ ਸਾਡੀ ਬਲੈਕ ਸਲਵਾਰ ਟਾਈ ਐਂਡ ਡਾਈ ਹੋ ਰਹੀ ਹੈ। ਤੇ ਆਹ ਲਓ, ਇਹ ਵਾਲੀ ਸਲਵਾਰ ਹੈ ਇਹਦੇ ਨਾਲ। ਜੇ ਤੁਸੀਂ ਇਹਦੇ ਨਾਲ ਲੈਣਾ ਤਾਂ ਇਹਦੇ ਨਾਲ ਵੀ ਲੈ ਸਕਦੇ ਹੋ ਮੈਚਿੰਗ ਦੇ ਵਿੱਚ, ਠੀਕ ਹੈ। ਜੇ ਤੁਸੀਂ ਇਹ ਇਕੱਲਾ ਸੂਟ ਲੈਣਾ, ਪ੍ਰਿੰਟਡ ਆਲ ਓਵਰ ਸੂਟ ਵੀ ਆਪਣੇ ਬਹੁਤ ਜ਼ਿਆਦਾ ਗਏ ਨੇ, ਤਾਂ 1200 ਦੇ ਵਿੱਚ ਬਟਰ ਸਿਲਕ ਦਾ ਸੂਟ ਹੈ ਜੀ ਇਹ। ਤਾਂ ਇਹ ਤੁਹਾਨੂੰ 1200 ਦੇ ਵਿੱਚ ਮਿਲ ਜੂਗਾ ਇਹ ਵਾਲਾ ਸੂਟ, ਠੀਕ ਹੈ ਜੀ। ਲਓ, ਕਾਫੀ ਪਿਆਰਾ ਸੂਟ ਹੈ ਇਹ, 1200 ਦੇ ਵਿੱਚ ਆ ਜਾਊਗਾ ਤੁਹਾਡੇ ਕੋਲ। ਜੇ ਤੁਸੀਂ ਸਲਵਾਰ ਦੇ ਨਾਲ ਲੈਣਾ ਤਾਂ ਫਿਰ ਤੁਹਾਨੂੰ ਥੋੜਾ ਜਿਹਾ ਕੋਸਟਲੀ ਪੈ ਜਾਊਗਾ, ਫਿਰ ਇਹ ਤੁਹਾਨੂੰ 1650 ਦੇ ਵਿੱਚ ਮਿਲੂਗਾ। ਲਓ, ਜਿਵੇਂ ਮਰਜ਼ੀ ਲੈ ਲਓ। ਅਗਰ ਤੁਸੀਂ ਇਕੱਲੀ ਸ਼ਰਟ ਲੈਣੀ ਹੈ ਤਾਂ 650 ਦੇ ਵਿੱਚ ਮਿਲੂਗੀ, ਤੁਸੀਂ ਕਿਵੇਂ ਵੀ ਲੈ ਸਕਦੇ ਹੋ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਇੱਕ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।